ਮਿੱਤਰੋ, ਜਿਹੜੀ ਚੋਣ ਸੀ, ਇਹ ਕੋਈ ਪੰਜਾਬ ਦੀ ਅਸੈਂਬਲੀ ਦੀ ਚੋਣ ਨਹੀਂ ਸੀ, ਇਹ ਸੀ ਹਿੰਦੁਸਤਾਨ ਦੀ ਪਾਰਲੀਮੈਂਟ ਦੀ ਚੋਣ। ਪਾਰਲੀਮੈਂਟ ਚੋਣ ਦੇ ਵਿੱਚ ਜਾਂ ਦੱਬ ਕੇ ਮੋਦੀ ਦੇ ਹੋਵੇ ਹਵਾਈ ਇਸ ਕਿ ਜਾਂ ਤਾਂ ਮੋਦੀ ਦੇ ਹੱਕ 'ਚ ਵੋਟ ਪਾਉਣੀ ਹੈ, ਜਿਹੜੇ ਪਾਉਣੀ ਹੈ ਪੱਬਾ ਭਾਰ ਹੋ ਕੇ। ਸਾਡੇ ਪੰਜਾਬ ਦੇ ਲੋਕਾਂ ਵਿੱਚ ਦੁਬਿਧਾ ਸੀ ਮਨ ਦੇ ਵਿੱਚ, ਜਿਨ੍ਹਾਂ ਨੇ ਤਾਂ ਮੋਦੀ ਭਗਤ ਸੀ, ਉਹਨਾਂ ਦੱਬ ਕੇ ਮੋਦੀ ਨੂੰ ਵੋਟ ਪਾਤੀ। ਜਿਹੜੇ ਸਾਡੇ ਵੀ ਬੰਦੇ ਸੀ, ਜਿਹੜੇ ਅਸੈਂਬਲੀ ਸਾਨੂੰ ਵੋਟਾਂ ਪਾਉਣਗੇ, ਉਹਨਾਂ ਦੇ ਮਨ ਦੇ ਵਿੱਚ ਦੁਬਿਧਾ ਸੀ।
ਅੱਜ ਜ਼ਿਲ੍ਹਾ ਅਕਾਲੀ ਜਥਾ ਲੁਧਿਆਣਾ ਵੱਲੋਂ ਇਹ ਮੀਟਿੰਗ ਬੁਲਾਈ ਗਈ ਸੀ ਪਾਰਲੀਮੈਂਟ ਦੀ ਇਲੈਕਸ਼ਨ ਤੋਂ ਬਾਅਦ। ਇਹਦੇ ਦੋ ਤਿੰਨ ਮਕਸਦ ਸੀ। ਇੱਕ ਤਾਂ ਪਾਰਲੀਮੈਂਟ ਦੀ ਇਲੈਕਸ਼ਨ ਵਿੱਚ ਸਾਰੇ ਹੀ ਵਰਕਰਾਂ ਨੇ ਤੇ ਲੀਡਰ ਸਾਹਿਬਾਨ ਨੇ ਆਪਣਾ ਤਨਦੇਹੀ ਨਾਲ ਰੋਲ ਨਿਭਾਇਆ। ਸਾਰੇ ਵਰਕਰ ਸਾਹਿਬਾਨ ਤੇ ਲੀਡਰ ਸਾਹਿਬਾਨ ਦਾ ਸਰਦਾਰ ਰਣਜੀਤ ਸਿੰਘ ਢਿੱਲੋਂ ਉਹਨਾਂ ਨੇ ਜ਼ਾਤੀ ਤੌਰ ਤੇ ਧੰਨਵਾਦ ਕੀਤਾ। ਦੂਸਰਾ, ਇਹ ਪੋਲੀਟੀਕਲ ਪਾਰਟੀਆਂ ਵਗਦੇ ਦਰਿਆ ਹੁੰਦੀਆਂ, ਇਹਨਾਂ 'ਚ ਕਦੇ ਰੋਕ ਨਹੀਂ ਆਉਂਦੀ, ਨਾ ਰੁਕਦੇ ਨੇ। ਆਉਣ ਵਾਲੀਆਂ ਕਾਰਪੋਰੇਸ਼ਨ ਦੀਆਂ ਚੋਣਾਂ, ਜ਼ਿਲ੍ਹਾ ਪ੍ਰੀਸ਼ਦ, ਪੰਚਾਇਤਾਂ ਦੀਆਂ, ਬਲਾਕ ਸੰਮਤੀਆਂ ਦੀਆਂ ਚੋਣਾਂ, ਉਹਨਾਂ ਸੰਬੰਧੀ ਵਿਚਾਰ ਹੋਈ। ਉਸ ਤੋਂ ਬਿਨਾਂ ਇਹ ਵੀ ਵਿਚਾਰ ਵਟਾਂਦਰਾ ਹੋਇਆ ਤੇ ਵਰਕਰ ਸਾਹਿਬਾਨ ਦੀ ਰਾਏ ਲਈ ਗਈ ਕਿ ਆਉਣ ਵਾਲੇ ਸਮੇਂ ਵਿੱਚ ਹੋਰ ਨੀਵੇਂ ਵਰਕਰ ਤੱਕ, ਹਰ ਵਰਕਰ ਤੱਕ ਪਹੁੰਚ ਕਰਨ ਲਈ ਸਾਨੂੰ ਸਾਰਿਆਂ ਨੂੰ, ਲੀਡਰਸ਼ਿਪ ਨੂੰ ਐਫਰਟਸ ਕਰਨੇ ਚਾਹੀਦੇ ਆ, ਕੌਨਫੀਡੈਂਸ 'ਚ ਲੈਣਾ ਚਾਹੀਦਾ, ਕਿਉਂਕਿ ਜੋ ਅੱਜ ਪੰਜਾਬ ਦੀ ਮੌਜੂਦਾ ਸਥਿਤੀ ਇਸ ਸਰਕਾਰ ਵੇਲੇ ਹੈ, ਮੇਰਾ ਖਿਆਲ ਹੈ ਮੈਂ ਪੰਜਾਹ ਸਾਲ ਦੀ ਵਕਾਲਤ ਵਿੱਚ ਇਹ ਪਹਿਲੀ ਵਾਰ ਦੇਖਿਆ ਕਿ ਹਰ ਚੜ੍ਹਦੇ ਦਿਨ ਤਿੰਨ ਚਾਰ ਕਤਲ ਦਿਨ ਦਿਹਾੜੇ ਹੋ ਰਹੇ ਨੇ ਤੇ ਠੱਲ ਨਹੀਂ ਪੈ ਰਹੀ। ਕਦੇ ਪਟਿਆਲੇ, ਕਦੇ ਅੰਮ੍ਰਿਤਸਰ 'ਚ, ਕਦੇ ਗੁਰਦਾਸਪੁਰ, ਕਦੇ ਬਰਨਾਲੇ, ਕਿਉਂਕਿ ਸਰਕਾਰ ਨਾਂ ਦੀ ਚੀਜ਼ ਐਗਜ਼ਿਸਟ ਨਹੀਂ ਕਰ ਰਹੀ। ਦੂਸਰੀ ਇੱਕ ਮੈਂ ਹੋਰ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਚਾਹੁੰਦਾ। ਕੱਲ੍ਹ ਹੀ ਮੈਂ ਕਿਸੇ ਪ੍ਰਿੰਟ ਮੀਡੀਆ 'ਚ ਪੜ੍ਹ ਰਿਹਾ ਸੀ ਕਿ ਇਹ ਸਰਕਾਰ ਦੀ ਮਾਲੀ ਹਾਲਤ ਇਸ ਕਰਕੇ ਬਹੁਤੀ ਮਾੜੀ ਨਹੀਂ ਹੋਈ ਕਿਉਂਕਿ ਇਹ ਪੈਸਾ ਹੀ ਨਹੀਂ ਖਰਚਦੇ, ਇਹਨਾਂ ਕੋਲ ਖਰਚਣ ਨੂੰ ਪੈਸਾ ਹੀ ਹੈ ਨਹੀਂ। ਸਾਰੇ ਡਿਵੈਲਪਮੈਂਟ ਵਰਕਾਂ ਕੰਮਾਂ ਤੇ ਇਹਨਾਂ ਨੇ ਨੱਕਾ ਲਾ ਦਿੱਤਾ ਤੇ ਜਿਹੜਾ ਵੀ ਕੰਮ ਕਰਨਾ ਹੁਣ ਉਹਦੇ ਲਈ ਲੋਨ ਲੈਣਾ। ਹੁਣ ਕਹਿੰਦੇ ਲਿੰਕ ਸੜਕਾਂ ਦੇ ਪੈਚ ਲਾਉਣ ਲਈ ਅਠਾਈ ਸੌ ਕਰੋੜ ਰੁਪਏ ਦਾ ਅਸੀਂ ਕਰਜ਼ਾ ਲੈਣਾ। ਦੂਸਰੀ ਗੱਲ ਹੈ ਜਿਹੜੀ, ਜਿੰਨੇ ਵਾਅਦੇ ਕੀਤੇ ਸੀ, ਜਿੰਨੇ ਵਾਅਦੇ ਕੀਤੇ ਸੀ, ਸਾਰਿਆਂ ਤੋਂ ਮੁੱਕਰੇ ਨੇ। ਨੌਕਰੀਆਂ ਦੇਣ ਦੀ ਗੱਲ ਕੀਤੀ ਸੀ, ਘਰ ਘਰ ਆਟਾ ਪਹੁੰਚਾਉਣ ਦੀ ਗੱਲ ਕੀਤੀ, ਤਾਂ ਇਹਨਾਂ ਨੇ ਪੰਦਰਾਂ ਸੌ ਮੁਲਾਜ਼ਮ ਠੇਕੇ ਤੇ ਰੱਖ ਲਿਆ। ਉਹ ਆਟੇ 'ਚ ਕੀੜੇ ਸੀਗੇ, ਲੋਕਾਂ ਨੇ ਆਟਾ ਲੈਣੋਂ ਨਾ ਕਰਤੀ। ਹੁਣ ਦੁਬਾਰਾ ਕਣਕ ਦੇਣ ਦੀ ਗੱਲ ਕੀਤੀ ਹੈ ਤੇ ਜਿਹੜਾ ਪੰਦਰਾਂ ਸੌ ਮੁਲਾਜ਼ਮ ਸੀ ਉਹ ਕੱਢ ਦੇ। ਹੁਣ ਉਹ ਭਗਵੰਤ ਮਾਨ ਦੀ ਉੱਥੇ ਅਰਥੀ ਫੂਕਦੇ ਫਿਰਦੇ ਨੇ ਜਲੰਧਰ ਵਿੱਚ ਕਿ ਤੁਸੀਂ ਨੌਕਰੀ ਦੇਣ ਨੂੰ ਕਹਿੰਦੇ ਸੀ, ਤੁਸੀਂ ਸਾਨੂੰ ਕੱਢ ਦੇ। ਉਸ ਤੋਂ ਬਿਨਾਂ ਮੈਂ ਜਿਹੜੀ ਹੋਰ ਗੱਲ ਕਰਨੀ ਚਾਹੁੰਦਾ ਹੈਗਾ ਕਿ ਲੋਕ ਸਭਾ ਵਿੱਚ ਰਾਹੁਲ ਗਾਂਧੀ ਲੀਡਰ ਆਫ ਆਪੋਜੀਸ਼ਨ ਬੋਲੇ, ਉਹਨਾਂ ਨੇ ਸਰਕਾਰ ਨੂੰ ਆੜੇ ਹੱਥੀਂ ਲਿਆ। ਮੋਦੀ ਸਾਹਿਬ ਬੋਲੇ, ਉਹਨਾਂ ਨੇ ਰਾਹੁਲ ਗਾਂਧੀ ਤੇ ਕਾਂਗਰਸ ਨੂੰ ਆੜੇ ਹੱਥੀਂ ਲਿਆ। ਪਰ ਮੈਂ ਸਾਨੂੰ ਪੰਜਾਬ ਨੂੰ ਅਫਸੋਸ ਹੈ ਕਿ ਜੇ ਰਾਹੁਲ ਗਾਂਧੀ ਨੇ ਭਾਰਤੀ ਜਨਤਾ ਪਾਰਟੀ ਨੂੰ ਐਡਰੈਸ ਕਰਕੇ ਭਾਰਤੀ ਜਨਤਾ ਪਾਰਟੀ ਨਾਲ ਤੱਕ ਤਅੱਲਕ ਰੱਖਣ ਵਾਲੇ ਹਿੰਦੂਆਂ ਨੂੰ ਆਤੰਕਵਾਦੀ ਕਹਿਤਾ ਤੇ ਮੋਦੀ ਜੀ ਭੁੜਕ ਪਏ ਕਿ ਆਪਨੇ ਹਿੰਦੂਓਂ ਕੋ ਆਤੰਕਵਾਦੀ ਕਹਾ। ਪਰ ਜਦ ਰਾਜੀਵ ਗਾਂਧੀ ਨੇ ਉੱਨੀ ਸੌ ਪਚਾਸੀ ਤੋਂ ਲੈ ਕੇ ਨੱਬੇ ਤੱਕ ਪੰਜਾਬ 'ਚ ਮਾਰੇ, ਉਹਨਾਂ ਨੇ ਹਰ ਸਿੱਖ ਨੂੰ ਆਤੰਕਵਾਦੀ ਕਹਿਤਾ। ਉੱਨੀ ਸੌ ਬਿਆਸੀ ਵਿੱਚ ਜਦ ਉਹ ਏਸ਼ੀਅਨ ਗੇਮ ਹੋਈਆਂ ਸੀ, ਉੱਥੇ ਪੱਗ ਵਾਲੇ ਦੀ ਐਂਟਰੀ ਹੋਈ, ਮੈਂ ਮਨਾ ਕਰਤੀ ਸੀ ਕਿ ਇਹ ਆਤੰਕਵਾਦੀ ਹੈ। ਕਿਸਾਨ ਬਾਰਡਰ ਤੇ ਬੈਠੇ ਉਹ ਆਤੰਕਵਾਦੀ ਬਣ ਗਏ। ਕਿ ਇੱਕ ਦੂਜੇ ਨੂੰ ਤੁਸੀਂ ਥੱਲੇ ਲਾਉਣ ਲਈ ਮਿਨੋਰਟੀਜ਼ ਦਾ ਤਾਂ ਘਾਣ ਕਰੀ ਜਾਂਦੇ ਹੋ। ਜੋ ਕੰਮ ਕਾਂਗਰਸ ਨੇ ਕੀਤਾ ਸੀ, ਉਹ ਤੋਂ ਵੱਡੀ ਜ਼ੋਰ ਨਾਲ ਇਹ ਹੁਣ ਮੋਦੀ ਸਰਕਾਰ ਲੱਗ ਗਈ। ਅਸੀਂ ਬੀਬਾ ਜੀ ਨੇ ਵੀ ਸਰਕਾਰਾਂ ਨੂੰ ਕਿਹਾ ਕਿ ਤੁਸੀਂ ਆਪਣੇ ਹਉਮੈ ਨੂੰ ਪੱਠੇ ਪਾਉਣੇ ਛੱਡੋ, ਤੁਸੀਂ ਦੇਸ਼ ਦੀ ਏਕਤਾ, ਅਖੰਡਤਾ ਤੇ ਫੈਡਰਲ ਸਟਰਕਚਰ ਲਈ ਲਿਆਓ। ਦੇਖੋ ਕਿੱਡਾ ਵੱਡਾ ਇੱਕ ਪੋਲੀਟੀਕਲ ਪਾਰਟੀ ਦਾ ਅਸਰ ਹੁੰਦਾ। ਕੱਲ੍ਹ ਬੀਬਾ ਹਰਸਿਮਰਤ ਨੇ ਕਿਹਾ ਕਿ ਅੰਮ੍ਰਿਤਪਾਲ ਸਿੰਘ ਨੂੰ ਸਹੁੰ ਕਿਉਂ ਨਹੀਂ ਚੁਕਾ ਰਹੇ ਜਾਂ ਲੋਕਾਂ ਨੇ ਫਤਵਾ ਦਿੱਤਾ, ਤੇ ਅੱਜ ਹੀ ਫੈਸਲਾ ਹੋ ਗਿਆ ਪੰਜ ਤਰੀਕ ਨੂੰ ਕਿ ਚਾਰ ਦਿਨ ਦੀ ਪਰੋਲ ਦੇ ਦਿੱਤੀ। ਪੰਜਾਬ ਦੀ ਪੁਲਿਸ ਬਾਈ ਟ੍ਰੇਨ ਦਿੱਲੀ ਲਿਆ ਰਹੀ ਆ, ਉੱਥੋਂ ਵਾਪਸ ਲੈ ਜਾਊ। ਚਾਰ ਦਿਨ ਦੀ ਪਰੋਲ ਤੇ ਪੰਜ ਤਰੀਕ ਨੂੰ ਸਹੁੰ ਚੁੱਕਣਗੇ। ਜਿਹੜੀ ਦੂਸਰੀ ਗੱਲ ਹੋਰ ਕਰਨੀ ਚਾਹੁੰਦੇ ਹਾਂ ਕਿ ਪੰਜਾਬ ਵਿੱਚ ਜਿਹੜੇ ਨਤੀਜੇ ਆ, ਉਹ ਇੱਥੇ ਵਿਸ਼ਲੇਸ਼ਣ ਹੋਇਆ। ਇੱਕ ਚੀਜ਼ ਜਿਹੜੀ ਸਾਡੇ ਕਹਿੰਦੇ ਵਾਹੀ ਵੀ ਚੰਗੀ, ਬੀਜੀ ਵੀ ਚੰਗੀ, ਪਾਣੀ ਵੀ ਚੰਗਾ ਲਾਇਆ, ਪੱਕੀ ਤੇ ਗੜੇ ਪੈ ਗਏ। ਦੋ ਦਿਨ ਪਹਿਲਾਂ ਤੋਂ ਵੋਟਾਂ ਤੇ ਉਹ ਕਹਿ ਰਹੇ ਸੀਗੇ ਕਿ ਲੁਧਿਆਣੇ ਵਿੱਚ ਜੇ ਟੱਕਰ ਹੈ ਤਾਂ ਕਾਂਗਰਸ ਤੇ ਰਣਜੀਤ ਸਿੰਘ ਢਿੱਲੋਂ ਦੀ ਟੱਕਰ ਹੈ, ਪਰ ਨਹੀਂ ਰਹੀ, ਕਿਉਂਕਿ ਸਾਡੇ ਖਿਲਾਫ ਅੰਡਰ ਕਰੰਟ ਦੋ ਵਿੱਚ ਇੰਨਾ ਪ੍ਰਚਾਰ ਕਰਤਾ ਕਿ vote for Akali means vote for Modi. Punjab ਦੇ ਲੋਕ ਐਂਟੀ ਮੋਦੀ ਵੇਵ ਤੇ ਸਵਾਰ ਸੀ, ਉਹਦੇ ਕਰਕੇ ਸਾਡਾ ਨੁਕਸਾਨ ਹੋਇਆ। ਤੇ ਆਉਣ ਵਾਲੇ ਸਮੇਂ 'ਚ ਜਿਹੜਾ ਹੁਣ ਤੁਹਾਨੂੰ ਪਾਰਟੀ ਦੀ ਗੱਲ ਕਰਨੀ ਚਾਹੁੰਦੇ ਹਾਂ, ਪਾਰਟੀ ਯੂਨਾਈਟਿਡ ਹੈ, ਪਾਰਟੀ ਸਰਦਾਰ ਸੁਖਬੀਰ ਸਿੰਘ ਦੇ ਮਗਰ ਚਟਾਨ ਵਾਂਗੂ ਖੜੀ ਹੈ। ਪਾਰਟੀ ਦੇ ਸਾਰੇ ਵਿੰਗਾਂ ਦੀ ਮੀਟਿੰਗ ਹੋਈ, ਕੋਰ ਕਮੇਟੀ ਤੋਂ ਸ਼ੁਰੂ ਹੋ ਕੇ ਵਰਕਿੰਗ ਕਮੇਟੀ, B C wing, S C wing, youth wing, ਸਾਰੇ ਇਸਤਰੀ ਵਿੰਗ, ਸਾਰੇ ਵਿੰਗਾਂ ਤੋਂ ਬਾਅਦ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਦੀ ਵੀ ਹੋਈ। ਇੱਕ ਸੌ ਛੇ ਮੈਂਬਰ ਹਾਜ਼ਰ ਸੀ ਇੱਕ ਸੌ ਅਠਾਈ ਜਿਹੜੇ ਸ਼੍ਰੋਮਣੀ ਕਮੇਟੀ ਦੇ। ਸੋ ਮੈਂ ਤੁਹਾਨੂੰ ਇੱਕੋ ਹੀ ਗੱਲ ਕਹਿਣੀ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਪਾਰਟੀ ਆ, ਪੰਜਾਬੀਆਂ ਦੀ ਪਾਰਟੀ ਹੈ। ਇੱਕ ਗੱਲ ਮੈਂ ਤੁਹਾਨੂੰ ਹੋਰ ਸਪਸ਼ਟ ਕਰ ਦੇਣੀ ਚਾਹੁੰਦਾ, ਲੋਕਾਂ ਨੂੰ ਬੜਾ ਭੁਲੇਖਾ, ਇਹ ਪੰਥ ਨੂੰ ਪਤਾ ਨਹੀਂ ਸਮਝਣ ਲੱਗ ਪਏ ਕਿ ਇੱਥੇ ਸਿੱਖ ਤੋਂ ਬਿਨਾਂ ਰਹਿ ਨਹੀਂ ਸਕਦਾ। ਮੈਂ ਤੁਹਾਡੇ ਨਾਲ ਆਹ ਉੱਨੀ ਸੌ ਅਠਤਾਲੀ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਨਿਯਮ ਬਣੇ ਸੀ, ਅਕਾਲੀ ਦਲ ਦੇ ਨਿਯਮ। ਸਰਦਾਰ ਅਮਰ ਸਿੰਘ ਅੰਬਾਲਵੀ ਉਸ ਵੇਲੇ ਸੈਕਟਰੀ ਸੀ, ਉਹਨਾਂ ਦੇ ਦਸਤਖਤ ਹੇਠ ਜਿਹੜੇ ਨਿਯਮ ਬਣੇ, ਉਹਦੇ 'ਚ ਪਹਿਲੀ ਲਿਖ ਲਾਈਨ ਲਿਖੀ ਹੋਈ ਆ ਅਕਾਲੀ ਦਲ ਦੇ ਮੰਤਵ: ਪੰਥ, ਦੇਸ਼ ਤੇ ਮਜ਼ਲੂਮਾਂ ਦੀ ਰਾਖੀ ਕਰਨਾ। ਤਿੰਨ ਲਫ਼ਜ਼ ਨੇ। ਜੇ ਕਿਸੇ ਨੂੰ ਸ਼ੱਕ ਹੈ, ਆ ਸੀਆਈਡੀ ਵਾਲੇ ਵੀ ਖੜੇ, ਇਹਨਾਂ ਨੂੰ ਮੈਂ, ਮੇਰੇ ਕੋਲ ਉਹਦੀ ਕਾਪੀ ਹੈ, ਮੈਂ ਤੁਹਾਨੂੰ ਪ੍ਰਿੰਟ ਆਊਟ ਦੇ ਦੇਣਾ। ਉੱਨੀ ਸੌ ਅਠਤਾਲੀ ਵਿੱਚ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਨਿਯਮ ਬਣੇ, ਉਹਦੇ ਵਿੱਚ ਪਹਿਲਾ ਮੰਤਵ ਸ਼੍ਰੋਮਣੀ ਅਕਾਲੀ ਦਲ ਦਾ ਲਿਖਿਆ ਹੋਇਆ ਪੰਥ ਕੌਮਾ ਦੇਸ਼ ਤੇ ਮਜ਼ਲੂਮਾਂ ਦੀ ਰਾਖੀ ਕਰਨੀ। ਦੂਸਰਾ ਮੰਤਵ ਉਹਦੇ 'ਚ ਕੀ ਲਿਖਿਆ ਹੋਇਆ? ਗੁਰਦੁਆਰਾ ਸਾਹਿਬ ਦੀ ਸੇਵਾ ਤੇ ਸੰਭਾਲ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਸਹਿਯੋਗ ਦੇਣਾ। ਹੁਣ ਇਸ ਤੋਂ ਸੈਕੂਲਰ ਪਾਰਟੀ, ਇਸ ਤੋਂ ਲਿਬਰਲ ਪਾਰਟੀ, ਪੰਥ ਗੁਰੂ ਨਾਨਕ ਦਾ ਕੀ ਹੈ? ਅਵਲ ਅੱਲਾ ਨੂਰ ਉਪਾਇਆ ਕੁਦਰਤ ਦੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ। ਇਹ ਗੁਰੂ ਨਾਨਕ ਸਾਹਿਬ ਦੀ ਬਾਣੀ ਹੈ। ਤੇ ਮੈਂ ਇਸ ਕਰਕੇ ਤੁਹਾਨੂੰ ਬੇਨਤੀ ਕਰਦਾ, ਆਹ ਜਿਹੜੀਆਂ ਦੂਸਰੀਆਂ ਗੱਪਾਂ ਗੁੱਪਾਂ ਵਾਲੀਆਂ ਇਕੱਠੀਆਂ ਹੋਈਆਂ ਨੇ, ਇਹ ਇਹਨਾਂ ਦਾ ਤਾਂ ਲਿਫਾਫਾ ਭਗਵੰਤ ਮਾਨ ਉਹਨਾਂ ਦਾ ਜਲੰਧਰ ਜੀ ਨਿਕਲ ਜਾਣਾ। ਇਹ ਤਾਂ ਬੜਾ ਕੱਲ ਖੁਸ਼ ਹੋਇਆ ਕਿ ਉਹ ਮੈਂ ਭਜਾ ਲਈ ਬੀਬੀ ਤੇ ਮੈਂ ਜਿੱਤ ਜੂਗਾ। ਜਿਹੜੇ ਬੰਦੇ ਦੀ ਇੰਨੀ ਕੁ ਦੇਖ ਲਓ ਸੋਚ ਹੈ ਕਿ ਜਿਹੜੀ ਪਾਰਟੀ ਦੀ ਆਫੀਸ਼ੀਅਲ ਕੈਂਡੀਡੇਟ ਵੀ ਨਹੀਂ, ਉਹਨੂੰ ਤੋੜਦਾ ਪਿਆ, ਅਚੀਵਮੈਂਟ ਸਮਝਦਾ। ਤੇ ਅੱਜ ਜਿਹੜਾ ਇਸ ਕਰਕੇ ਪਾਰਟੀ ਨੇ ਵਿਚਾਰ ਵਟਾਂਦਰੇ ਤੋਂ ਬਾਅਦ ਇਹ ਵੀ ਸਰਬਸੰਮਤੀ ਨਾਲ ਪਾਸ ਕੀਤਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਨਾਲ ਇੱਕ ਇੱਕ ਵਰਕਰ ਚਟਾਨ ਵਾਂਗੂ ਖੜਾ, ਉਹਨਾਂ ਦੇ ਹਰ ਹੁਕਮ ਤੇ ਪਹਿਰਾ ਦੇਊਗਾ ਤੇ ਆਉਣ ਵਾਲੇ ਸਮੇਂ ਵਿੱਚ ਸ਼੍ਰੋਮਣੀ ਦਲ ਸ਼੍ਰੋਮਣੀ ਅਕਾਲੀ ਦਲ ਆਪਣੀ ਭੂਮਿਕਾ ਨੂੰ ਨਿਭਾਉਂਦਾ ਹੋਇਆ ਇੱਕ ਚਟਾਨ ਵਾਂਗੂ ਪੰਜਾਬ, ਪੰਜਾਬੀਆਂ ਤੇ ਪੰਥ ਦਾ ਪਹਿਰੇਦਾਰ ਬਣ ਕੇ ਆਪਣੀ ਜ਼ਿੰਮੇਵਾਰੀ ਨਿਭਾਊਗਾ। ਹੁਣ ਢਿੱਲੋਂ ਸਾਹਿਬ, ਜਿਹੜੀ ਤੁਸੀਂ ਗੱਲ ਸਰਦਾਰ ਮਨਪ੍ਰੀਤ ਸਿੰਘ ਇਆਲੀ ਨੇ ਪਾਰਟੀ ਦੇ ਡਿਸਪਲਿਨ ਨੂੰ ਕਦੇ ਭੰਗ ਨਹੀਂ ਕੀਤਾ, ਨੋਟ ਕਰ ਲਓ। ਫੇਸਬੁੱਕ ਤੇ ਤਾਂ ਸੁਣੋ, ਨਹੀਂ ਸੁਣੋ ਮੇਰੀ ਗੱਲ ਸੁਣੋ ਤੁਸੀਂ। ਉਹਨਾਂ ਨੇ ਕਿਹਾ ਮੈਂ ਦੋ ਸਾਲ ਆਪਣੀਆਂ ਰਾਜਨੀਤਿਕ ਗਤੀਵਿਧੀਆਂ ਬੰਦ ਕਰ ਦਿੱਤੀਆਂ। ਜੇ ਮੈਂ ਕੋਈ ਕਹਿੰਦਾ ਵੀ ਇਹ ਡਿਸਪਲਿਨ, Is this indiscipline? ਜੇ ਮੈਂ ਕਹਿੰਦਾ ਮੈਂ ਇੱਕ ਸਾਲ ਆਪਣੀਆਂ ਗਤੀਵਿਧੀਆਂ ਨਹੀਂ ਕਰਨੀਆਂ।
ਉਹ ਕਾਰਨ ਤਾਂ ਪੁੱਛਿਆ ਜਾ ਸਕਦਾ।
ਨਹੀਂ ਨਹੀਂ, ਕਾਰਨ ਸੌ ਮਜਬੂਰੀਆਂ ਹੁੰਦੀਆਂ। ਮੇਰੀ ਗੱਲ ਸੁਣੋ, ਮੈਂ ਕਾਰਨ ਤਾਂ ਤੁਹਾਡੇ ਹਰ ਪੁੱਛਣਾ ਕਿ ਤੁਸੀਂ ਹਰ ਪ੍ਰਾਈ ਨਹੀਂ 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 ਪੋਲੀਟੀਕਲ ਪੋਲੀਟੀਕਲ ਉਹਨਾਂ ਨੇ ਵਾਰ-ਵਾਰ ਕਿਹਾ।
ਪੋਲੀਟੀਕਲ ਇਹਨੇ ਪੋਲੀਟੀਕਲ ਕਿਹਾ, ਉਹਨਾਂ ਨੇ ਪੋਲੀਟੀਕਲ ਕਿਹਾ, ਪੋਲੀਟੀਕਲ।
ਆ ਇਲੈਕਸ਼ਨ ਲੰਘੀ ਹੈ ਨਾ, ਰਣਜੀਤ ਸਿੰਘ ਜੀ ਅੱਗੇ ਹੋ ਕੇ ਲੜੇ ਆ। ਉਹ ਹੁਣ ਵੀ ਸੁਣ ਲਓ ਨਾ, ਉਹਨਾਂ ਦੇ ਨਾਲ ਅੰਮ੍ਰਿਤਸਰ ਗਏ ਨੇ, ਜਲੰਧਰ ਇੱਕ ਮੀਟਿੰਗ 'ਚ ਧੋਖੇ ਨਾਲ ਲੈ ਗਏ ਸੀ, ਅਗਲੀ ਮੀਟਿੰਗ 'ਚ ਵੀ ਨਹੀਂ ਗਏ।
ਮੈਂ ਸਮਝਦਾ ਤੁਹਾਡੇ ਨਾਲ ਆ ਉਹ।
ਉਹ ਅਕਾਲੀ ਦਲ ਨਾਲ ਆ, ਮੇਰੇ ਨਾਲ ਨਹੀਂ। ਮੈਂ ਅਕਾਲੀ ਦਲ ਨਾਲ, ਉਹ ਅਕਾਲੀ ਦਲ ਨਾਲ ਨੇ। ਬੰਦਾ ਬੰਦੇ ਨਾਲ ਨਹੀਂ ਗਾ, ਅਕਾਲੀ ਨਾਲ, ਅਕਾਲੀ ਦਲ ਨਾਲ ਆ ਸੀ। ਸਰਦਾਰ ਮਨਪ੍ਰੀਤ ਸਿੰਘ ਅਕਾਲੀ ਦਲ ਦੇ ਐਮਐਲਏ ਨੇ ਦਾਖੇ ਹਲਕੇ ਤੋਂ, ਅੱਜ ਵੀ ਨੇ, ਕੱਲ ਵੀ ਸੀ ਤੇ ਕੱਲ੍ਹ ਨੂੰ ਵੀ ਰਹਿਣਗੇ। ਸੋ ਆਪਾਂ ਨੂੰ ਨਾ ਜਿਹੜੀਆਂ ਜਿਹੜੀਆਂ ਕਹਾ ਲੋਕਾਂ ਦੀਆਂ ਬਿਲਕੁਲ ਨਹੀਂ। ਇਹ ਅਕਾਲੀ ਦਲ ਇੱਕ ਮੂਵਮੈਂਟ ਹੈ, ਮੂਵਮੈਂਟ। ਇਹ ਮੂਵਮੈਂਟ ਨੂੰ ਠੱਲ ਨਹੀਂ ਪੈਂਦੀ ਹੁੰਦੀ, ਇਹ ਚੱਲਦੀ ਹੋਈ ਰਹਿੰਦੀ ਹੁੰਦੀ ਹੈ। ਜੀਵਨ ਜੀਵਨ ਵਿੱਚ ਚੱਲਦੀਆਂ ਦਾ ਹੀ ਮੁੱਲ ਹੈ।
ਸਰ, ਇੱਕ ਇੱਕ ਲਾਸਟ, ਅਗਰ ਕੋਈ ਕੋਈ ਵੀ ਵਰਕਰ, ਕੋਈ ਨੇਤਾ ਕਿਸੇ ਵੀ ਅਹ, ਆਪਣੇ ਲੀਡਰ ਤੇ ਉਹਦੀ ਨਾਰਾਜ਼ਗੀ ਜਤਾਉਂਦਾ, ਕੀ ਉਹ ਉਹਨੂੰ ਲੀਡਰਸ਼ਿਪ ਉਹਨੂੰ ਇਗਨੋਰ ਕਰ ਦੇਗੀ, ਉਹਨੂੰ ਦੋ ਪੁਆਇੰਟ ਸਮਝੇਗੀ ਕਿ ਮੇਰੇ ਤੇ ਉਂਗਲੀ ਉਠਾ ਰਹੇ, ਇਸ ਕਰਕੇ ਤੁਸੀਂ ਬਾਹਰ ਹੋ ਜਾਓ?
ਦੇਖੋ, ਮੈਂ ਮੈਂ ਤੁਹਾਨੂੰ ਦੱਸ ਦੇਣਾ ਮੈਂ ਤੁਹਾਨੂੰ ਦੱਸ ਦੇਣਾ, ਜੇ ਤੁਸੀਂ if you are working for somebody, ਤੁਸੀਂ ਬਾਹਰ ਨਿਕਲ ਕੇ ਤੁਸੀਂ ਆਪਣੇ ਚੈਨਲ ਤੋਂ ਬਿਨਾਂ ਦੂਸਰੇ ਚੈਨਲ ਵਾਲੇ ਕੋਲੋਂ ਕਰੋਗੇ ਕਿ ਮੇਰੇ ਚੈਨਲ ਵਾਲਾ ਤਾਂ ਬਾਊ ਬੇਈਮਾਨ ਆ, ਉਹ ਇਨਡਿਸਪਲਿਨ ਆ। ਜੇ ਤੁਸੀਂ ਬੰਦ ਕਮਰੇ 'ਚ ਸੀਓ ਦੇ ਜਾ ਕੇ ਕਹੋਗੇ ਕਿ ਬਾਊ ਜੀ, ਆਹ ਆਪਣੀ ਕਮਜ਼ੋਰੀ ਹੈ, ਆਪਾਂ ਨੂੰ ਦੂਰ ਕਰਨੀ ਚਾਹੀਦੀ, ਉਹ ਇਨਡਿਸਪਲਿਨ ਨਹੀਂ, ਉਹ ਸੁਜੈਸ਼ਨ ਹੈ। Suggestions are always welcome. Criticism for the sake of criticism is not acceptable. ਸਮਝੇ ਨਾ?
ਪ੍ਰਧਾਨ ਚੁਣਨਾ ਉਹਨਾਂ ਦੇ ਵੀ, ਪ੍ਰਧਾਨ ਵੀ ਤਾਂ ਉਹਨਾਂ ਨੇ ਚੁਣਨਾ, ਵਰਕਰਾਂ ਨੇ, ਨੇਤਾ ਨੇ ਚੁਣਨਾ।
ਪ੍ਰਧਾਨ ਡੈਲੀਗੇਟ ਨੇ ਚੁਣਨਾ। ਚਾਰ ਸੌ ਸਤਾਸੀ ਡੈਲੀਗੇਟ ਅਕਾਲੀ ਦਲ ਦੇ, ਜਿਨ੍ਹਾਂ ਚੋਂ ਸਤਾਈ ਮਰ ਚੁੱਕੇ ਨੇ, ਸਤਾਰਾਂ ਦੂਸਰੀਆਂ ਪਾਰਟੀਆਂ ਜਾ ਚੁੱਕੇ ਨੇ ਤੇ ਸਾਰੇ ਅਕਾਲੀ ਦਲ ਦੇ ਪ੍ਰਧਾਨ ਦੇ ਮਗਰ ਆ। ਜੇ ਕਿਸੇ ਦੇ ਨਾਲ ਹੋਰ ਹੁੰਦਾ, ਉਹਨੂੰ ਸੌ ਵਾਰੀ ਰੈਕੁਜ਼ੀਸ਼ਨ ਆ ਜਾਂਦੀ। ਸਾਂਝੇ ਤੌਰ ਤੇ ਕੌਣ ਨਾ ਕਰਦਾ? ਮੈਂ ਕਹਿੰਦਾ ਤੈਨੂੰ ਕਹੀਏ ਕਿ ਬੀਜੇਪੀ ਦਾ ਪ੍ਰਧਾਨ ਬਣਾਉਣ, ਤੂੰ ਚਲੇ ਜਾਏਗਾ ਨੱਡੇ ਦੀ ਥਾਂ ਤੇ, ਪਰ ਕਹੇਗਾ ਕਿ ਉਹ ਕਵੇ ਮੋਦੀ ਆ ਕੇ। ਇਹ ਇਹਦਾ ਇਹਦਾ ਕੀ ਮਾਇਨਾ? ਭਾਈ ਸਿੰਘ ਸਾਹਿਬ ਨੇ ਧਾਰਮਿਕ ਸੀਟ ਤੇ ਬੈਠੇ ਨੇ। ਸਿੱਖਾਂ ਦੀ ਰਾਜਨੀਤੀ ਤੇ ਧਰਮ ਇਕੱਠਾ, ਰਾਜਨੀਤੀ ਵਾਲਾ ਝੰਡਾ ਨੜਿੰਨਵੇਂ ਫੁੱਟ ਹੈ, ਧਰਮ ਵਾਲਾ ਇੱਕ ਸੌ ਇੱਕ ਫੁੱਟ ਹੈ, ਪਰ ਦੋਨੋਂ ਬਰਾਬਰ ਬਰਾਬਰ ਖੜਦੇ ਆ, ਟਕਰਾਉਂਦੇ। ਤੇ ਸਿੰਘ ਸਾਹਿਬ ਦੀਆਂ ਸੁਝਾਅ ਹਮੇਸ਼ਾ ਹੀ welcome ਨੇ, ਉਹਨਾਂ ਨੂੰ ਹਮੇਸ਼ਾ ਹੀ ਸਤਿਕਾਰ ਕਰਦੇ ਆ।
ਠੀਕ ਹੈ ਜੀ। ਤਾਂ ਸਰ, ਕੀ ਕਹਿਣਾ ਚਾਹੁੰਦੇ ਹੋ?
ਅੱਜ ਸ਼੍ਰੋਮਣੀ ਅਕਾਲੀ ਦਲ ਲੁਧਿਆਣਾ ਅਕਾਲੀ ਦਲ ਦਾ ਇਲੈਕਸ਼ਨ ਤੋਂ ਬਾਅਦ ਇਹ ਪਹਿਲੀ ਮੀਟਿੰਗ ਬਹੁਤ ਭਰਵੀਂ ਮੀਟਿੰਗ ਹੋਈ ਆ। ਸਾਰੇ ਇਹਨਾਂ ਨੂੰ ਅਸੀਂ ਸਾਰੇ ਪਹੁੰਚੇ ਨੇ, ਸਰਕਲ ਪ੍ਰਧਾਨ ਸਾਹਿਬਾਨ, ਵੱਖ ਵੱਖ ਵਿਸ਼ਿਆਂ ਦੇ ਪ੍ਰਧਾਨ ਸਾਹਿਬਾਨ ਸਾਰੇ ਆਏ ਸੀ ਔਰ ਉਹਨਾਂ ਨੇ ਆਪਣੇ ਆਪਣੇ ਸੁਝਾਅ ਦਿੱਤੇ ਨੇ। ਸਾਰਿਆਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਸਹਿਮਤੀ ਪ੍ਰਗਟ ਕੀਤੀ ਔਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ, ਉਹਨਾਂ ਦੇ ਸਾਰਿਆਂ ਦੇ ਭਰੋਸਾ ਪ੍ਰਗਟ ਕੀਤਾ। ਉਹਨਾਂ ਦੀ ਜਿਹੜੀ ਮਿਹਨਤ, ਉਹਨਾਂ ਦੀ ਕਾਰਗੁਜ਼ਾਰੀ, ਉਹਨਾਂ ਦੀ ਪੰਜਾਬ ਪ੍ਰਤੀ ਸੇਵਾ ਜਾਂ ਉਹਨਾਂ ਦੇ ਕੀਤੇ ਹੋਏ ਕੰਮਾਂ ਨੂੰ ਸਾਰਿਆਂ ਨੇ ਰੈਕਗਨਾਈਜ਼ ਕੀਤਾ। ਸੋ ਇਸ ਕਰਕੇ ਅੱਜ ਦੀ ਮੀਟਿੰਗ ਬੜੀ ਸਫਲ ਮੀਟਿੰਗ ਹੋਈ ਆ। ਸਾਰੇ ਆਗੂਆਂ ਨੇ ਆਪਣੇ ਆਪਣੇ ਸੁਝਾਅ ਦੇ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਦੇ ਲਈ ਔਰ ਜੋ ਵੀ ਆਉਣ ਵਾਲੇ ਸਮੇਂ ਦੇ ਵਿੱਚ ਜੋ ਲੜਾਈ ਲੜਨੀ ਹੈ, ਉਹਦੇ ਲਈ ਵਿਉਂਤਬੰਦੀ ਕੀਤੀ ਗਈ ਹੈ। ਸੋ ਮੈਂ ਆ ਪ੍ਰਧਾਨ ਸਾਹਿਬ ਦੇ ਵੀ ਭਰੋਸਾ ਪ੍ਰਗਟ ਕੀਤਾ ਸਾਰਿਆਂ ਨੇ। ਸੋ ਇਸ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਹੁਣ ਇਲੈਕਸ਼ਨ ਆ ਰਹੀਆਂ ਜਾਂ ਜੋ ਵੀ ਆਇਆ, ਸ਼੍ਰੋਮਣੀ ਅਕਾਲੀ ਦਲ ਲੁਧਿਆਣਾ ਸ਼ਹਿਰ ਦੇ ਵਿੱਚ ਬਹੁਤ ਹੀ ਵਿਉਂਤਬੰਦੀ ਦੇ ਨਾਲ, ਸਰਗਰਮੀ ਦੇ ਨਾਲ ਵਾਰਡ ਪੱਧਰ ਤੇ ਜਾ ਕੇ ਇਲੈਕਸ਼ਨ ਦੇ ਲਈ ਤਿਆਰੀ ਕਰੂਗਾ। ਵਾਰਡ ਪੱਧਰ ਤੇ ਜਾ ਕੇ ਮੀਟਿੰਗ ਕੀਤੀਆਂ ਜਾਣਗੀਆਂ। ਪ੍ਰਧਾਨ ਸਾਹਿਬ ਸਾਡੇ ਬੈਠੇ ਨੇ, ਸਰਦਾਰ ਭੁਪਿੰਦਰ ਸਿੰਘ ਜੀ ਭਿੰਦਾ, ਜਿਨ੍ਹਾਂ ਦੀ ਰਹਿਨੁਮਾਈ ਦੇ ਵਿੱਚ ਅੱਜ ਮੀਟਿੰਗ ਹੋਈ ਹੈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਅਕਾਲੀ ਦਲ ਪੂਰੀ ਤੇਜ਼ੀ ਦੇ ਨਾਲ, ਪੂਰੀ ਮੁਸਤੈਦੀ ਦੇ ਨਾਲ ਕੰਮ ਕਰੇਗਾ ਔਰ ਜੋ ਅਸੀਂ ਪਿਛਲੇ ਸਮੇਂ 'ਚ ਕੰਮ ਕੀਤੇ ਨੇ, ਜੋ ਸਾਡੀਆਂ ਯੋਜਨਾਵਾਂ ਨੇ। ਔਰ ਇੱਕ ਗੱਲ ਹੋਰ ਦੇਖੋ, ਤਿੰਨ ਉਮੀਦਵਾਰ ਸੀ ਸਾਡੇ ਸਾਹਮਣੇ, ਤਿੰਨੇ ਉਮੀਦਵਾਰ ਇਸ ਵੇਲੇ ਪਾਵਰ 'ਚ ਨੇ। ਉਹਨਾਂ ਨੇ ਵਾਅਦੇ ਕੀਤੇ ਸੀ ਲੁਧਿਆਣੇ ਵਾਲਿਆਂ ਨਾਲ। ਜਿਹੜਾ ਪੱਪੀ ਸੀ, ਉਹ ਕਹਿੰਦਾ ਮੈਂ ਹਸਪੀਟਲ ਬਣਾਉਂਗਾ। ਅੱਜ ਸਰਕਾਰ ਉਹਨਾਂ ਦੀ ਆ। ਉਹਨਾਂ ਨੂੰ ਬੇਨਤੀ ਆ ਵੀ ਉਹ ਜਿਹੜਾ ਉਹਨਾਂ ਦੇ ਹਲਕੇ ਦੇ ਵਿੱਚ ਸਿਵਲ ਹਸਪਤਾਲ ਪੈਂਦਾ, ਉਹਨੂੰ ਉਹਨੂੰ ਸੁਧਾਰਨ ਉਹਦੀ ਹਾਲਤ, ਉਹਨਾਂ ਦਾ ਫਰਜ਼ ਬਣਦਾ, ਕਿਉਂਕਿ ਇਹ ਨਹੀਂ ਆ ਵੀ ਵੋਟਾਂ ਦੇ ਵੇਲੇ ਅਸੀਂ ਗੱਲਾਂ ਕਰਦੇ ਫਿਰੀਏ, ਮੰਗਾਂ ਕਰਦੇ ਫਿਰੀਏ, ਵੋਟ ਮੰਗੀਏ ਵੀ ਸਾਨੂੰ ਆਹ ਵੀ ਅਸੀਂ ਪੀਜੀਆਈ ਲੈਵਲ ਦਾ ਹਸਪੀਟਲ ਲੈ ਕੇ ਆਵਾਂਗੇ, ਉਹਨੂੰ ਬਣਾ ਦੇਣ। ਔਰ ਰਾਜਾ ਵੜਿੰਗ ਜੀ ਮੈਂਬਰ ਪਾਰਲੀਮੈਂਟ ਬਣ ਗਏ, ਉਹ ਵੀ ਇਹ ਗੱਲ ਕਹਿੰਦੇ ਸੀ ਵੀ ਇੱਥੇ ਲੁਧਿਆਣੇ ਦੇ ਵਿੱਚ ਐਗਜੀਬਿਸ਼ਨ ਸੈਂਟਰ ਬਣਾਵਾਂਗੇ, ਲੁਧਿਆਣੇ 'ਚ ਹਸਪਤਾਲ ਬਣਾਵਾਂਗੇ, ਲੁਧਿਆਣੇ ਨੂੰ ਵਧੀਆ ਬਣਾਵਾਂਗੇ। ਅੱਜ ਉਹ ਮੈਂਬਰ ਪਾਰਲੀਮੈਂਟ, ਅੱਜ ਕੋਈ ਬਹਾਨਾ ਨਹੀਂ। ਇੱਕ ਲੱਖ ਰੁਪਏ ਬੀਬੀਆਂ ਨੂੰ ਦੇਣ ਵਾਸਤੇ ਉਹਨਾਂ ਨੇ ਗੱਲ ਕੀਤੀ ਸੀ, ਲੱਖ ਲੱਖ ਰੁਪਏ ਬੀਬੀਆਂ ਨੂੰ ਦੇਣ, ਕਿਉਂਕਿ ਉਹ ਜਿੱਤ ਗਏ ਨੇ। ਇਹਦਾ ਇਹ ਮਤਲਬ ਜੇ ਸਰਕਾਰ ਨਹੀਂ ਬਣੀ ਤਾਂ ਮਤ ਤੁਸੀਂ ਤਾਂ ਜਿੱਤ ਗਏ। ਲੱਖ ਲੱਖ ਰੁਪਏ ਬੀਬੀਆਂ ਨੂੰ ਦਿੱਤਾ ਜਾਵੇ, ਉਹ ਹਜ਼ਾਰ ਹਜ਼ਾਰ ਰੁਪਏ ਦੇਣ ਬੀਬੀਆਂ ਨੂੰ। ਸੋ ਤੀਜੇ ਜਿਹੜੇ ਕਹਿੰਦੇ ਸੀ, ਜਿਹੜੇ ਦੋ ਵਾਰ ਪਹਿਲਾਂ ਵੀ ਰਹਿ ਚੁੱਕੇ ਨੇ, ਹੁਣ ਤੀਜੀ ਵਾਰੀ ਮੰਤਰੀ ਬਣ ਗਏ ਨੇ ਉੱਪਰ ਜਾ ਕੇ, ਉਹਨਾਂ ਦੀ ਸਰਕਾਰ ਹੈ ਕੇਂਦਰ ਦੇ ਵਿੱਚ। ਉਹ ਜਿਹੜੇ ਲੁਧਿਆਣੇ ਦੇ ਸਾਰੇ ਮਸਲੇ ਨੇ, ਲੁਧਿਆਣੇ ਦੀਆਂ ਲੋੜਾਂ ਨੇ, ਇਹ ਤਿੰਨੇ ਜਾਣੇ ਰਲ ਕੇ ਪਾਵਰ ਵਿੱਚ ਨੇ ਅੱਜ। ਇਹ ਤਿੰਨੇ ਜਾਣੇ ਪਾਵਰ ਵਿੱਚ ਹੁੰਦੇ ਹੋਏ ਸਾਡੇ ਲੁਧਿਆਣੇ ਦੇ ਜੋ ਲੋੜਾਂ ਨੇ, ਜੋ ਮਸਲੇ ਨੇ, ਉਹ ਹੱਲ ਕਰਾਉਣ, ਤਾਂ ਜੋ ਲੁਧਿਆਣੇ ਦੇ ਲੋਕਾਂ ਨੇ ਕੀਤੇ ਹੋਏ ਵਾਅਦੇ ਪੂਰੇ ਹੋ ਸਕਣ। ਇਹ ਨਹੀਂ ਗਾ ਕਿ ਅਸੀਂ ਇਹਨਾਂ ਨੂੰ ਵਾਅਦੇ ਟਾਈਮ ਟੂ ਟਾਈਮ ਚੇਤੇ ਕਰਾਉਂਦੇ ਰਵਾਂਗੇ। ਤਿੰਨੇ ਪਾਵਰ 'ਚ ਨੇ, ਤਿੰਨੇ ਸਰਕਾਰਾਂ 'ਚ ਨੇ। ਸੋ ਇਸ ਕਰਕੇ ਭੱਜਣ ਨਹੀਂ ਦੇਵਾਂਗੇ, ਭੱਜ ਨਹੀਂ ਸਕਦੇ, ਕੀਤੇ ਹੋਏ ਵਾਅਦੇ ਪੂਰੇ ਕਰਨੇ ਪੈਣਗੇ। ਬੀਬੀਆਂ ਨੂੰ ਲੱਖ ਲੱਖ ਰੁਪਈਆ ਕਾਂਗਰਸ ਦੇਵੇ, ਹਜ਼ਾਰ ਹਜ਼ਾਰ ਰੁਪਈਆ ਜਿਹੜੇ ਉਹ ਆਮ ਆਦਮੀ ਪਾਰਟੀ ਦੇਵੇ, ਤੇ ਜਿਹੜੇ ਬਿੱਟੂ ਜੀ ਨੇ, ਜਿਹੜੇ ਕਹਿੰਦੇ ਸੀ ਅਸੀਂ ਕਿਸਾਨਾਂ ਦੇ ਮਸਲੇ ਹੱਲ ਕਰਾਂਗੇ, ਜਿਹੜੇ ਕਹਿੰਦੇ ਸੀ ਅਸੀਂ ਇੰਡਸਟਰੀ ਦੇ ਲਈ ਬਹੁਤ ਕੁਝ ਕਰਾਂਗੇ ਔਰ ਨੌਜਵਾਨਾਂ ਲਈ ਕਰਾਂਗੇ, ਲੁਧਿਆਣੇ ਦੇ ਬੁੱਢੇ ਨਾਲੇ ਲਈ ਕਰਾਂਗੇ, ਉਹ ਸਾਰਾ ਕੁਝ ਕਰਕੇ ਦਿਖਾਉਣ। ਹੁਣ ਹੁਣ ਗੱਲਾਂ ਨਾਲ ਨਹੀਂ, ਉਹ ਸਿਰਫ ਪ੍ਰੈਸ ਕਾਨਫਰੰਸਾਂ ਨਾਲ ਨਹੀਂ ਵੀ ਰੋਜ਼ ਬਦਲ ਜਾਣਾ, ਪਹਿਲਾਂ ਕੁਛ, ਦੂਜੇ ਦਿਨ ਕੁਛ, ਤੀਜੇ ਦਿਨ ਕੁਛ। ਤੁਹਾਨੂੰ ਵੀ ਮੇਰੀ ਬੇਨਤੀ ਆ ਕਿ ਜਿੰਨੀ ਵਾਰੀ, ਤਿੰਨ ਵਾਰੀ ਪ੍ਰੈਸ ਕਾਨਫਰੰਸ ਉਹਨਾਂ ਨੇ ਕੀਤੀ ਆ, ਤਿੰਨੇ ਵਾਰੀ ਉਹਨਾਂ ਦੇ ਵਿਊ ਅਲੱਗ ਸੀ।
ਕਦੇ ਕਹਿੰਦੇ ਮੈਂ ਉਹਦੇ ਅੰਮ੍ਰਿਤਪਾਲ ਦੇ ਘਰ ਜਾਊਂਗਾ, ਹੁਣ ਇਸ ਵਾਰ ਕਹਿੰਦਾ ਅੰਮ੍ਰਿਤਪਾਲ ਨੂੰ ਉੱਥੋਂ ਦੀ ਅਗਲੀ ਜੇਲ੍ਹ 'ਚ ਭੇਜਦਾ। ਹਰ ਵਾਰ ਨਵਾਂ ਉਹਨਾਂ ਦਾ ਪੈਂਤਰਾ ਹੁੰਦਾ, ਨਵੇਂ ਸਿਰਫ ਪੈਂਤਰੇਬਾਜ਼ ਨੇ, ਨਾਨ ਸੀਰੀਅਸ ਮੈਨ ਆ, ਉਹ ਰਾਜਨੀਤੀ ਦੇ ਵਿੱਚ ਸੀਰੀਅਸ ਨਹੀਂ ਗਏ, ਸਿਰਫ ਗੱਲਾਂ ਦੇ ਨਾਲ ਕੜਾਹ ਬਣਾਉਣ ਵਾਲੇ ਨੇ। ਸੋ ਇਸ ਕਰਕੇ ਤੁਹਾਨੂੰ ਬੇਨਤੀ ਹੈ ਵੀ ਜਦੋਂ ਹੁਣ ਇਸ ਵਾਰ ਆਉਣ, ਜਦੋਂ ਨਵੀਂ ਗੱਲ ਕਰਨ ਤੇ ਉਹਨਾਂ ਨੂੰ ਪੁਰਾਣੀਆਂ ਗੱਲਾਂ ਚੇਤੇ ਕਰਾਇਆ ਕਰੋ, ਭਾਈ ਵੀ ਤੂੰ ਪਹਿਲੀ ਵਾਰ ਆਹ ਕਹੀ ਸੀ, ਦੂਜੀ ਵਾਰੀ ਆਹ ਕਹੀ ਸੀ, ਤੀਜੀ ਵਾਰੀ ਆਹ, ਚੌਥੀ ਵਾਰੀ ਆਹ, ਤੂੰ ਹੋਰ ਚੌਥੀ ਗੱਲ ਕਰ ਰਿਹਾ। ਸੋ ਇਸ ਕਰਕੇ ਸਾਡੀ ਇਹਨਾਂ ਤਿੰਨਾਂ ਦੇ ਦੇ ਉੱਤੇ ਚੈੱਕ ਰਹੂਗਾ, ਤਿੰਨਾਂ ਤੋਂ ਅਸੀਂ ਮਸਲੇ ਹੱਲ ਕਰਾਉਣ ਦੇ ਲਈ ਟਾਈਮ ਟੂ ਟਾਈਮ ਇਹਨਾਂ ਨੂੰ ਆਗਾਹ ਕਰਦੇ ਰਵਾਂਗੇ। ਸੋ ਸ਼੍ਰੋਮਣੀ ਅਕਾਲੀ ਦਲ ਇਕਜੁੱਟ ਆ, ਇਕੱਠਾ ਵਾ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇਕੱਠੇ ਹੋ ਕੇ ਆਉਣ ਵਾਲੀਆਂ ਇਲੈਕਸ਼ਨ ਲੜਾਂਗੇ।
ਕੀ ਕਹਿਣਾ ਚਾਹੁੰਦੇ ਜਿਹੜੀ ਕਿ ਅੱਜ ਮੀਟਿੰਗ ਦੇ ਵਿੱਚ ਜਿਹੜਾ?
ਗੱਲ ਇਹ ਹੈ ਕਿ ਸ਼ਾਹ ਮੁਹੰਮਦ ਅੰਤ ਨੂੰ ਸੋਈ ਹੋਣਾ ਜੋ ਕਰੂਗਾ ਖਾਲਸਾ ਪੰਥ ਨਹੀਂ, ਆਹ ਗੱਲ ਹੈ ਸਾਰ ਅੰਸ਼ ਅੱਜ ਦੀ ਮੀਟਿੰਗ ਦਾ। ਅਕਾਲੀ ਦਲ ਦਾ ਅੱਜ ਵਰਕਰ ਪਾਰਲੀਮੈਂਟ ਦੀ ਇਲੈਕਸ਼ਨ ਤੋਂ ਬਾਅਦ ਇਕੱਠਾ ਹੋ ਕੇ ਮੁੜ ਦ੍ਰਿੜਤਾ ਨਾਲ ਅਕਾਲੀ ਦਲ ਦੇ ਲੀਡਰਸ਼ਿਪ 'ਚ, ਅਕਾਲੀ ਦਲ ਦੇ ਪ੍ਰਧਾਨ ਸਾਹਿਬ 'ਚ ਆਪਣਾ ਦ੍ਰਿੜ ਵਿਸ਼ਵਾਸ ਦੁਹਰਾਇਆ ਤੇ ਅਕਾਲੀ ਦਲ ਆਉਣ ਵਾਲੀਆਂ ਚੋਣਾਂ ਲੋਕਲ ਬਾਡੀਜ਼ ਦੇ ਲਈ ਆਪਣੇ ਆਪ ਨੂੰ ਤਿਆਰ ਹੈ। ਜਦੋਂ ਵੀ ਹੋਣਗੀਆਂ, ਅਕਾਲੀ ਦਲ ਪੂਰੇ ਤਨਦੇਹੀ ਨਾਲ ਇਹਨਾਂ ਚੋਣਾਂ ਲੜੂ।
ਹਾਂਜੀ ਗਿਆਸਪੁਰਾ ਸਾਹਿਬ, ਅੱਜ ਜਿਹੜੀ ਕਿ ਮੀਟਿੰਗ ਕੀਤੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਅੱਜ ਰੱਖੀ ਗਈ ਹੈ ਇੱਥੇ ਗੁਰਦੁਆਰਾ ਸ਼ਹੀਦਾਂ ਦੇ ਗੁਰਦੁਆਰੇ ਵਿੱਚ, ਕੀ ਕਿਹੜੀ ਮੀਟਿੰਗ ਰੱਖੀ ਹੈ, ਕੀ ਕਾਰਨ ਸੀ?
ਸਾਡੇ ਜਥੇਦਾਰ ਸ਼ਹਿਰੀ ਪ੍ਰਧਾਨ ਭੁਪਿੰਦਰ ਸਿੰਘ ਭਿੰਦਾ ਜੀ ਦੀ ਅਗਵਾਈ 'ਚ ਅੱਜ ਮੀਟਿੰਗ ਰੱਖੀ ਹੈ। ਸਾਰੇ ਸੀਨੀਅਰ ਲੀਡਰਸ਼ਿਪ, ਸਾਰੇ ਸਾਡੇ ਲੀਡਰ ਇਕੱਠੇ ਹੋਏ ਨੇ, ਸਰਕਲ ਪ੍ਰਧਾਨ ਸਾਰੇ ਸਾਡੇ ਤੇ ਨੀਚੇ ਤੋਂ ਲੈ ਕੇ ਉੱਪਰ ਤੱਕ ਸਾਰੀ ਸਾਰੀ ਪਾਰਟੀ ਇਕੱਠੀ ਹੋਈ ਹੈ। ਵਿਚਾਰ ਵਟਾਂਦਰਾ ਹੋਇਆ, ਪਾਰਟੀ ਦੀ ਮਜ਼ਬੂਤੀ ਲਈ ਵਟਾਂਦਰਾ ਹੋਇਆ ਔਰ ਇਕੱਠੇ ਹੋ ਕੇ ਸਾਰੀਆਂ ਅਗਲੀਆਂ ਚੋਣਾਂ ਇਕੱਠੇ ਹੋ ਕੇ ਤਕੜੇ ਹੋ ਕੇ ਲੜਾਂਗੇ ਔਰ ਚੰਗਾ ਰਿਜ਼ਲਟ ਪਾਰਟੀ ਦੇ ਪ੍ਰਧਾਨ ਸਾਹਿਬ ਨੂੰ ਦਵਾਂਗੇ।
ਕਿੱਦਾਂ ਲੱਗਦਾ ਜਿਹੜੀ ਆਉਣ ਵਾਲੀ ਕਾਰਪੋਰੇਸ਼ਨ ਦੀ ਇਲੈਕਸ਼ਨ ਹੈ ਵੀ ਉਹਦੇ ਚ ਕੀ ਅਹ, ਵਿਚਾਰਧਾਰਾ ਕੀਤਾ ਗਿਆ?
ਪੂਰਾ ਨਗਰ ਨਿਗਮ ਦੀ ਚੋਣ ਦੇ ਵਿੱਚ ਪੂਰਾ ਡਟ ਕੇ ਲੜਾਂਗੇ। ਨਗਰ ਨਿਗਮ ਦੀ ਚੋਣ ਸ਼੍ਰੋਮਣੀ ਅਕਾਲੀ ਦਲ ਦਾ ਮੇਅਰ ਬਣਾ ਕੇ ਦਿਖਾਵਾਂਗੇ। ਬਣੇਗਾ ਮੇਅਰ ਲੁਧਿਆਣੇ 'ਚ।
ਯਾਨੀ ਪੂਰੀ ਸੀਟਾਂ ਦੇ ਲਈ ਚੱਲਣੇ।
ਪੂਰੀਆਂ ਸੀਟਾਂ ਤੇ ਲੜਾਂਗੇ, ਪੂਰਾ ਦੱਬ ਕੇ ਲੜਾਂਗੇ। ਜਲਦੀ ਉਹਦੀ ਕਮੇਟੀ ਫਾਰਮ ਹੋ ਰਹੀ ਹੈ, ਉਹ ਕਮੇਟੀ ਦੇ ਚੇਅਰਮੈਨ ਸਾਹਿਬ ਨੂੰ ਐਪਲੀਕੇਸ਼ਨ ਲੈਣੀ ਅਸੀਂ ਸ਼ੁਰੂ ਕਰ ਰਹੇ ਹਾਂ। ਪਾਰਟੀ ਪ੍ਰਧਾਨ ਸਾਹਿਬ ਆਉਣ ਵਾਲੇ ਦਿਨਾਂ ਦੇ ਵਿੱਚ ਲੁਧਿਆਣੇ ਆ ਕੇ ਵੱਡੀ ਮੀਟਿੰਗ ਕਰਨ ਜਾ ਰਹੇ।
ਠੀਕ ਹੈ। ਕੀ ਕਹਿਣਾ ਜਿਹੜੇ ਅੱਜ ਮੀਟਿੰਗ ਕੀਤੀ ਗਈ, ਇਕੱਠ ਕੀਤਾ?
ਅੱਜ ਜ਼ਿਲ੍ਹਾ ਅਕਾਲੀ ਜਥਾ ਲੁਧਿਆਣਾ ਸ਼ਹਿਰ ਦੀ ਮੀਟਿੰਗ ਸੀਗੀ, ਜਿਹਦੇ ਵਿੱਚ ਸਾਰੀ ਸੀਨੀਅਰ ਲੀਡਰਸ਼ਿਪ, ਸਾਰੇ ਵਰਕਰ, ਸਰਕਲ ਸਰਕਲ ਜਥੇਦਾਰ ਸਾਰੇ ਆਏ ਨੇ। ਸਾਰਿਆਂ ਨੇ ਸਰਬਸੰਮਤੀ ਨਾਲ ਹੀ ਇੱਕ ਮਤਾ ਪਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੇ ਹੱਕ ਵਿੱਚ ਮਤਾ ਕੀਤਾ ਆ ਕਿ ਅਸੀਂ ਸਾਰਾ ਲੁਧਿਆਣਾ ਸ਼ਹਿਰ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਆ, ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ।
ਅੱਜ ਜਾਣੀ ਕਿੱਦਾਂ ਲੱਗਦਾ ਵੀ ਉਹਨਾਂ ਤਕਰੀਬਨ ਅੱਜ ਵੀ ਜਿਵੇਂ ਅੱਜ ਪ੍ਰਧਾਨ ਬਣਾਇਆ ਗਿਆ, ਵੀ ਤਕਰੀਬਨ ਕਾਫੀ ਚਿਰ ਤੋਂ ਇਹ ਗੱਲ ਚੱਲਦੀ ਸੀ ਵੀ ਪ੍ਰਧਾਨ ਵੀ ਹੋਰ ਵੀ ਬਣੇਗਾ, ਵੀ ਹੋਰ ਵੀ ਬ- ਬਣਾਇਆ ਜਾਊਗਾ, ਲੇਕਿਨ ਸੁਖਬੀਰ ਜੀ ਉਹ ਕਹਿੰਦੇ ਵੀ ਹੋਰ ਬਣਾਇਆ ਜਾਏਗਾ ਸ਼੍ਰੋਮਣੀ ਅਕਾਲੀ।
ਕਿਹੜਾ ਪ੍ਰਧਾਨ? ਕਿਹੜਾ ਪ੍ਰਧਾਨ ਹੋਰ ਬਣੂ? ਉਹ ਕਿਹੜਾ ਆ, ਨਾਂ ਤਾਂ ਦੇ।
ਨਹੀਂ, ਨਾ ਤੇ ਤੁਹਾਡੇ ਤੁਹਾਡੇ ਹੁਣ ਤੁਸੀਂ ਦੱਸੋਗੇ ਤਾਂ।
ਉਹ ਨਹੀਂ, ਫਿਰ ਦੂਜਾ ਨਾਂ ਹੀ ਨਹੀਂਗਾ ਤੇ ਕਿਹਨੂੰ ਬਣਾਵਾਂਗੇ?
ਅੱਛਾ ਫਿਰ ਠੀਕ।
ਦੂਜਾ ਨਾਂ।